ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਮੇਰੇ ਭੈਣ ਭਰਾ ਕਾਫੀ ਜ਼ਿਆਦਾ ਨਾ ਅਹ, ਪਰੇਸ਼ਾਨ ਵੀ ਸੀਗੇ ਮੇਰੇ ਵੀਰੇ, ਅਹ, ਕਈਆਂ ਨੇ ਕਾਲ ਵੀ ਕੀਤੀ ਕਿ ਵੀਰ ਜੀ ਤੁਹਾਡੀ ਵੀਡੀਓ ਨਹੀਂ ਆ ਰਹੀਆਂ ਨੇ, ਕਿਉਂਕਿ ਮੈਂ ਤੁਹਾਨੂੰ ਪਿੱਛੇ ਲਾਸਟ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਇਕਰਾ ਦੀ ਤਬੀਅਤ ਨਹੀਂ ਠੀਕ ਹੈ।
ਕਲਾ ਦੇ ਵਿੱਚ ਰੱਖੇ।
ਤੇ
ਪਰ ਹੁਣ ਸ਼ੁਕਰ ਹੈ ਰੱਬ ਦਾ, ਉਸ ਮਾਲਕ ਦਾ ਕਿ ਮੈਂ ਹੁਣ ਠੀਕ ਹਾਂ।
ਹੁਣ ਮੈਂ ਸਾਂਭ ਸਾਂਭ ਕੇ ਮੇਰੀ ਆਪਣੀ ਖਰਾਬ ਹੋ ਗਈ ਹੈ। ਦੇਖਦੇ ਨਹੀਂ ਪਏ ਹੋ ਕਿ ਇਹਦਾ ਮੂੰਹ ਕਿੱਡਾ ਵੱਡਾ ਹੈ ਤੇ ਮੇਰਾ ਮੂੰਹ ਕਿੱਡਾ ਛੋਟਾ ਨਜ਼ਰ ਆ ਰਿਹਾ ਹੈ। ਵੀਰੇ ਖੁਦਾ ਦੀ ਕਸਮ ਹੈ, ਜਦੋਂ ਅਹ, ਬਿਮਾਰੀ ਪਰੇਸ਼ਾਨੀ ਆ ਜਾਵੇ ਨਾ, ਤੇ ਯਕੀਨ ਮੰਨੋ ਬਿਮਾਰ ਤੇ ਜਿਹੜਾ ਹੈਗਾ ਹੀ ਹੈਗਾ, ਉਹਦਾ ਸਾਂਭਣ ਵਾਲਾ ਨਾ ਉਹ ਉਹਨਾਂ ਕੁ ਬਿਮਾਰ ਉਹ ਵੀ ਹੋ ਜਾਂਦਾ, ਬਸ ਜ਼ਾਹਿਰ ਹੈ ਕਿ ਦੱਸਦਾ ਨਹੀਂ ਹੈ।
ਹਾਂ
ਠੀਕ ਹੈ,
ਆਹੋ, ਵਾਕਈ ਬੜੇ ਮਾੜੇ ਲੱਗਣ ਦੇ ਤੁਸੀਂ।
ਨਾ ਕਰ ਮੈਂ ਰੋ ਪਾਂਗਾ ਫਿਰ ਹੈਂ।
ਆਹੋ।
ਤੇ ਤੇ ਬਾਕੀ ਆਪਣਾ ਕਮੈਂਟ ਵਗੈਰਾ ਪੜ੍ਹੇ ਨੇ, ਬਹੁਤ ਭੈਣ ਭਰਾਵਾਂ ਨੇ ਆਪਣਾ ਦੁਆਵਾਂ ਕੀਤੀਆਂ ਨੇ, ਠੀਕ ਹੈ। ਪਰ ਇਹ ਵੇ ਕਿ ਕੁਛ ਮਤਲਬ ਕਿ ਇਹ ਕਿ ਫੁੱਲ ਰਿਕਵਰ ਨਹੀਂ ਹੋਈ ਹੈ, ਬਟ ਇਹ ਵੇ ਕਿ ਕੋਈ ਸੱਤਰ ਕੁ ਪਰਸੈਂਟ ਦੇ ਚਾਂਸ ਹੈਗੇ ਨੇ।
ਹਾਂਜੀ, ਬਹੁਤ ਪਿਆਰ ਦਿੱਤਾ ਹੈ।
ਬਟ ਇਹ ਵੇ ਕਿ ਹਜੇ ਵੀ ਇੰਜੈਕਸ਼ਨ ਵਗੈਰਾ ਸੁਬਾਹ ਸ਼ਾਮ ਇੰਜੈਕਸ਼ਨ ਲੱਗਦੇ ਪਏ ਨੇ।
ਹਾਂ, ਸ਼ੁਕਰ ਹੈ ਅੱਲਾ ਦਾ। ਦਵਾਈ ਵਗੈਰਾ ਹਜੇ ਲੱਗਦੀ ਪਈ ਹੈ।
ਸਿਰਫ ਵੀਰ ਜੀ ਟੈਨਸ਼ਨ ਭਲਾ ਕੀ ਹੈ, ਦਵਾਈ ਮਾਰ ਦੇ ਦਿੰਦੀ ਹੈ, ਕਿਉਂਕਿ ਦਵਾਈ ਥੋੜ੍ਹੀ ਨਾ ਪਾਕਿਸਤਾਨ ਦੇ ਵਿੱਚ ਤੁਹਾਨੂੰ ਪਤਾ ਹਰ ਸ਼ੈ ਹੈ ਕੋਸਟਲੀ ਹੈ, ਫਿਰ ਉਸ ਹਿਸਾਬ ਨਾਲ ਦਵਾਈ ਜਿਹੜੀ ਹੈ ਨਾ ਉਹ ਐਕਸਟਰਾ ਕੋਸਟ ਕੋਸਟਲੀ ਹੈ। ਹੁਣ ਇੱਕ ਟਾਈਮ ਦੀ ਸਮਝ ਲਓ ਕਿ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੀ ਇੱਕ ਟਾਈਮ ਦੀ ਦਵਾਈ ਜਿਹੜੀ ਹੈ ਨਾ ਇੰਜੈਕਸ਼ਨ ਦੀ ਮੱਦ ਵਿੱਚ, ਉਹ ਡਰਿਪ ਡਰਿਪ ਸੈੱਟ, ਟੀਕੇ, ਇਹ ਵੋ ਹੈ, ਵੀ ਜਿਹਨੂੰ ਲੈ ਕੇ ਆਉਣਾ, ਠੀਕ ਹੈ, ਉਹਨੇ ਵੀ ਲਾਣੇ ਨੇ, ਬੜਾ ਮਾਮਲਾ।
ਹਾਂਜੀ।
ਤੇ ਬਸ ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ
ਹੂੰ ਤਦੀ ਫੈਜ਼ਾਨ ਸਾਹਿਬ ਟੈਨਸ਼ਨ ਲੈ ਲੈ ਕੇ ਮਾੜੇ ਹੋ ਗਏ ਨੇ।
ਮੇਰੀ ਆਵਾਜ਼ ਵੀ ਨਹੀਂ ਨਿਕਲਦੀ ਆ, ਅੱਜ ਥੋੜ੍ਹੀ ਜਿਹੀ ਨਿਕਲੀ ਹੈ ਤੇ ਅੱਜ ਥੋੜ੍ਹੀ ਜਿਹੀ ਇਹਦੇ ਮੂੰਹ ਤੇ ਰੌਣਕ ਆਈ ਹੈ ਤੇ ਕਹਿੰਦੀ ਚੱਲ ਵੀਡੀਓ ਬਣਾ ਲਈਏ।
ਹਾਂ, ਮੈਂ ਕਿਹਾ ਹੁਣ ਬਣਾਣੀ ਬਣਦੀ ਆ, ਹੁਣ ਬੜਾ ਖਰਚਾ ਕਰਾ ਲਿਆ।
ਉਹ ਮੈਂ ਕਿਹਾ ਆ ਜਾਓ, ਮੈਂ ਬੜਾ ਖਰਚਾ ਕਰਾ ਲਿਆ, ਠੀਕ ਹੈ, ਬੜਾ ਯਕੀਨ ਮੰਨੋ ਕਿ ਨਾ ਮੈਂ ਤੁਹਾਨੂੰ ਕੀ ਦੱਸਾਂ, ਇਹ ਮੇਰੇ ਕੋਲ ਦੋ ਤਿੰਨ ਐਪਾਂ ਨੇ, ਠੀਕ ਹੈ, ਲਾਈਕ ਆ ਜੈਜ਼ ਕੈਸ਼ ਹੈ, ਠੀਕ ਹੈ ਜੀ, ਇੱਕ ਬੈਂਕ ਹੈ, ਠੀਕ ਹੈ ਜੀ, ਇੱਕ ਹੋਰ ਐਪ ਹੈ।
ਮੈਂ ਕਿਹਾ ਹੁਣ ਵੀਡੀਓ ਬਣਾਣੀ ਬਣਦੀ ਹੈ।
ਉਹ ਦੋ ਤਿੰਨ ਐਪ ਨਾ ਮਤਲਬ ਕਿ ਐਡਵਾਂਸ ਦਿੰਦੇ ਨੇ। ਮੈਂ ਹੁਣ ਛੱਡੀ ਕੋਈ ਨਹੀਂ ਹੈ, ਸਾਰਿਆਂ ਕੋਲ ਐਡਵਾਂਸ ਲੈ ਲਿਆ, ਠੀਕ ਹੈ, ਉਹ ਸਾਰਿਆਂ ਦਾ ਮਕਰੂਜ਼ ਹੋ ਗਿਆ ਵਾਂ। ਮੈਂ ਕਿਹਾ ਅੱਛਾ ਲੱਥ ਜਾਣਗੇ, ਕੋਈ ਨਹੀਂ, ਭੈਣ ਭਰਾ ਨਾਲ ਹੋ ਨਾ, ਭੈਣ ਭਰਾ ਨਾਲ ਹੋਣ ਤੇ ਹਰ ਪਰੇਸ਼ਾਨੀ ਦੂਰ ਹੋ ਜਾਂਦੀ ਹੈ।
ਹਾਂ, ਕੋਈ ਨਹੀਂ, ਬਸ ਸਿਹਤ ਤੰਦਰੁਸਤੀ ਹੋਣੀ ਚਾਹੀਦੀ ਹੈ ਬੰਦੇ ਦੀ। ਹਾਂ, ਬਾਕੀ ਅਸੀਂ ਵੀ ਲੈ ਆਏ ਹਾਂ ਜੀ ਕਾਮੇਡੀ ਬੁਆਏ ਨੂੰ ਵਾਪਸ, ਅਸੀਂ ਆਪ ਵੀ ਆ ਗਏ ਹਾਂ ਵਾਪਸ।
ਬਿਲਕੁਲ। ਇਹ ਇਹ ਭਾਈਜਾਨ ਗਏ ਸੀ ਕਿਤੇ?
ਅ, ਹਾਂਜੀ।
ਅੱਛਾ, ਵੀ ਅਸੀਂ ਗਏ ਹੋਏ ਸੀਗੇ ਬਿਸਤਰ ਵਾਲੇ ਬਿਮਾਰੀ ਵਾਲੇ ਬਿਸਤਰ ਦੇ ਬੈੱਡ ਦੇ ਉੱਤੇ।
ਪਰ ਇਹ ਵਾ ਕਿ ਵਾਕਈ ਹੀ ਉਹ ਟਾਈਮ ਬੜਾ ਔਖਾ ਹੁੰਦਾ ਬੰਦੇ ਦਾ।
ਬਿਲਕੁਲ, ਬਟ ਇਹ ਵੇ ਕਿ ਯਾਰ ਭੈਣ ਭਰਾ ਦੁਆਵਾਂ ਨੇ,
ਕਈ ਹੁਣ ਮੈਨੂੰ ਜਿਹੜੇ ਅਹ, ਮੈਂ ਮਤਲਬ ਮੇਰੀਆਂ ਭੈਣਾਂ ਨੇ ਇੱਥੇ ਜਿਹੜੇ ਮੇਰੇ, ਉਹ ਵੇਖ ਕੇ ਮੈਨੂੰ ਕਹਿੰਦੀਆਂ ਨੇ, ਇਕਰਾ ਤੂੰ ਬੜੀ ਮਾੜੀ ਹੋ ਗਈ ਹੈ।
ਤੇ ਮੈਨੂੰ ਕਿਸੇ ਨੇ ਨਹੀਂ ਕਿਹਾ, ਠੀਕ ਹੈ, ਮੈਂ
ਨਹੀਂ, ਮੇਰੀ ਕੇਅਰ ਕਰਨ ਵਾਸਤੇ ਤੁਸੀਂ ਐ ਨੂੰ ਹੁਣ ਮੈਨੂੰ ਲੱਗਦਾ ਮੈਨੂੰ ਤੁਹਾਡੀ ਕੇਅਰ ਕਰਨੀ ਪੈਣੀ ਹੈ।
ਮੈਨੂੰ ਸ਼ੱਕ ਪੈਂਦਾ ਪਿਆ ਵੀ ਮੇਰੀ ਖੁਰਾਕ ਵਧਾ ਦੇ।
ਮੈਨੂੰ ਲੱਗਦਾ ਹੁਣ ਦੋ ਗਲੂਕੋਜ਼ ਦੀਆਂ ਬੋਤਲਾਂ ਤੁਹਾਨੂੰ ਲਵਾਉਣੀਆਂ ਪੈਣੀਆਂ ਨੇ।
ਗਲੂਕੋਜ਼ ਜਾਂ ਮੇਰੇ ਹੱਥ, ਅੱਛਾ ਆਪ ਉਹ ਤਗੜੇ ਤਗੜੇ ਟੀਕੇ ਲਵਾਏ ਨੇ ਠੀਕ ਹੋਣਾ, ਤੇ ਮੇਰੇ ਵਾਸਤੇ ਗਲੂਕੋਜ਼।
ਹਾਂ, ਨਹੀਂ, ਮੇਰੇ ਵਾਲੀ ਤੇ ਅੱਲਾ ਕਰੇ ਤੁਹਾਨੂੰ ਲੱਗੇ ਵੀ ਨਾ, ਕੁਛ ਹੋਰ ਨਾ ਹੋਵੇ।
ਅੱਲਾ ਮਾਫ ਕਰੇ, ਤੋਬਾ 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 ਤੋਬਾ।
ਬਾਕੀ ਚਲੋ ਉਹਨਾਂ ਦਾ ਟਾਈਟਲ ਪੜ੍ਹ ਲਈਏ।
ਹਾਂ,
ਉਹਨੇ ਲਿਖਿਆ ਪੈਂਤੀ ਲੱਖ ਖਾ ਗਈ ਬਿੱਲੀ ਅੱਖਾਂ ਵੇਲੇ ਦੇਖੋ ਇਹਨਾਂ ਦਾ ਰੱਜ ਕੇ ਕੁੱਤੇਖਾਣੀ।
ਇਹਨਾਂ ਦੀ ਰੱਜ ਕੇ ਕੁੱਤੇਖਾਣੀ, ਠੀਕ ਹੈ।
ਇੰਨਾ ਕੁ ਇੰਨਾ ਕੁ ਚੱਲਦਾ।
ਅੱਛਾ, ਇੰਨਾ ਕੁ ਚੱਲਦਾ। ਚਲੋ ਜੀ, ਫਿਰ ਦੇਖੀਏ ਪਹਿਲਾਂ।
ਹਾਂ, ਚਲੋ ਜੀ, ਸ਼ੁਰੂ ਹੋਈਏ ਫਿਰ ਅੱਜ
ਚੱਕਵੀਂ ਵੀਡੀਓ ਪਰ ਥੋੜਾ ਹੱਸੀਏ ਤੇ ਸਹੀ ਜ਼ਰਾ।
ਹਾਂ।
ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ।
ਜੀ, ਵਧੀਆ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, Punjab 'ਚ ਕਾਫੀ ਮੁੱਦਾ ਚੱਲ ਰਿਹਾ ਕਿ ਇੱਕ ਕੁੜੀ ਭੋਲੇ ਮੁੰਡੇ ਦਾ ਪੈਂਤੀ ਲੱਖ ਰੁਪਇਆ ਖਾ ਗਈ, ਤੇ ਉਸੇ ਮੁੱਦੇ ਤੇ ਆਪਾਂ ਕਰਦੇ ਹਾਂ ਕਾਰਵਾਈ। ਚਲੋ।
तो आओ यार, शुरू करते हैं।
ਤੁਹਾਨੂੰ ਸਾਰੇ ਕਹਿਣ ਉਹ ਕੁੜੀ ਕਿੱਥੇ ਆ, ਉਹ ਕੁੜੀ ਕਿੱਥੇ, ਜਿ- ਜਿਹਨੂੰ ਇੰਨਾ ਇਹਨੇ ਕੀਤਾ, ਉਹ ਕੁੜੀ ਕਿੱਥੇ ਆ? ਤੁਹਾਨੂੰ ਪੁੱਛਦੇ ਸਾਨੂੰ ਫੀਲ ਹੁੰਦਾ।
ਪਰ ਗੱਲ ਇਹ ਹੈ ਕਿ ਉਹ ਜ਼ਿਆਦਾ ਹੁਣ ਫੇਮਸ ਹੋ ਗਈ ਆ ਤੇ ਪਰ ਹੁਣ ਤੈਨੂੰ ਮਾੜਾ ਵੀ
ਚਲੋ ਬਲੌਕ
ਬਲੌਕ ਹੀ ਆ।
ਕਰਤਾ ਹੂੰ।
ਆਹ ਦੇਖ, Punjab ਦੀ ਬਿੱਲੀਆਂ ਅੱਖਾਂ ਵਾਲੀ ਬਲੂੰਗੜੀ। ਯਾਰ, ਸੁਣਿਆ ਹੀ ਸੀ ਕਿ ਬਿੱਲੀਆਂ ਅੱਖਾਂ ਵਾਲਾ ਬੰਦਾ ਨਾ ਦਿਲ ਦਾ ਖੋਟਾ ਹੁੰਦਾ, ਤੇ ਅੱਜ ਸਾਲਾ ਦੇਖ ਵੀ ਲਿਆ।
ਬਿੱਲੀਆਂ ਅੱਖਾਂ ਵਾਲੀ।
ਯਾਰ, ਉਹ ਜਵਾਕ ਨੂੰ ਪਿਆਰ ਦੇ ਜਾਲ 'ਚ ਫਸਾ ਕੇ, ਉਹਦਾ ਪੈਂਤੀ ਲੱਖ ਖਾ ਕੇ ਤੇ ਉਹਨੂੰ ਕੋਮਾ 'ਚ ਵੀ ਪਹੁੰਚਾ ਕੇ ਇਹ ਬਿੱਲੀ ਪਤਾ ਕਿੱਥੇ ਗਈ ਸੀ? ਯਾਰ, ਉਹ ਕਹਾਵਤ ਤਾਂ ਸੁਣੀ ਸੀ ਕਿ ਸੌ ਚੂਹੇ ਖਾ ਕੇ ਬਿੱਲੀ ਹੱਗਣ ਚੱਲੀ, ਤੇ ਇਹ ਬਿੱਲੀ ਪੈਂਤੀ ਲੱਖ ਲੈ ਕੇ ਦੇਖੋ ਕਿੱਥੇ ਗਈ।
ਹੱਜ ਗਏ। ਸਾਡੇ ਕਹਿੰਦੇ ਹੱਜ ਨੂੰ ਚੱਲੀ।
ਅੱਬਾ, ਅਸੀਂ ਵੀ ਗਰੀਬੀ ਦੇਖੀ ਆ ਯਾਰ, ਐਂ ਥੋੜੀ ਆ ਯਾਰ। But look where we at today, man.
Don't skip the opportunity to study.
ਵਾਹ ਜੀ ਵਾਹ। ਉਹ ਲੈ, ਤੇਰਾ ਭਲਾ ਹੀ ਹੋਵੇ। ਅੱਛਾ, ਇੱਕ ਮਿੰਟ, ਇੱਥੇ ਇੱਥੇ ਮੈਨੂੰ ਗੱਲ ਯਾਦ ਆ ਗਈ ਹੈ। ਉਹ ਜਿਵੇਂ ਆਪਾਂ ਇੱਕ ਪਹਿਲੇ ਵੇਖੀ ਸੀਗੀ, ਉਹਨੇ ਕਿਹਾ ਮੇਰਾ ਸਾਡੀ ਛੱਤ ਢਹਿ ਗਈ ਹੈ ਤੇ ਸਾਡਾ ਕੋਠਾ ਢਹਿ ਗਿਆ ਤੇ ਆਪਣਾ ਸਾਨੂੰ ਕੋਈ ਮਦਦ ਕਰੋ, ਤੁਸੀਂ ਕੋਠਾ ਪਾਣਾ। ਬਾਅਦ ਚੋਂ ਵੇਖਿਆ ਤਾਂ ਉਹਨੇ ਆਈਫੋਨ ਲਿਆ।
ਹਾਂ ਹਾਂ,
ਇਹਨੇ ਪੈਂਤੀ ਲੱਖ ਲੁੱਟ ਕੇ ਨਵੀਂ ਕਾਰ ਲੈ ਲਈ।
ਨਵੀਂ ਕਾਰ ਲੈ ਲਈ।
ਦੇਖ ਲਓ, ਉਹ ਵਿਚਾਰੇ ਭੋਲੇ ਹੀ ਇਹਦੇ ਪੈਂਤੀ ਲੱਖ ਦੇ ਕਿਵੇਂ ਸ਼ੁਰਲੇ ਉਡਾਈ ਜਾਂਦੀ ਆ। ਓਏ, ਆਪ ਲਈ ਤਾਂ ਇਹਨੇ ਕਢਾ ਲਈ ਆ ਨਵੀਂ ਵਰਨਾ, ਤੇ ਉਹ ਗਰੀਬ ਦਾ ਹੋਇਆ ਪਿਆ ਮਰਨਾ।
ਵਾਰਨਰ।
ਯਾਰ, ਆਪ ਤਾਂ ਹੁਣੇ ਘੁੰਮੂਗੀ ਗੱਡੀਆਂ 'ਚ, ਤੇ ਉਹ ਵਿਚਾਰਾ ਦੇਖੋ ਕੀ ਤੇ ਘੁੰਮਦਾ ਪਿਆ।
ਉਹ ਅੱਲਾ ਮਾਫ ਕਰੇ ਯਾਰ, ਹੱਸਣਾ ਨਹੀਂ ਚਾਹੀਦਾ।
ਅੱਲਾ ਮਾਫ।
ਓਏ ਹੋਏ ਹੋਏ
ਯਾਰ, ਵੈਸੇ ਜੋ ਵੀ ਹੋਇਆ ਨਾ,
ਉਹਦੇ ਵਿਚਾਰੇ ਨੂੰ ਨਾ ਸਦਮਾ ਲੱਗ ਗਿਆ।
ਓਏ ਹੋਏ, ਬੜਾ ਧੱਕਾ ਯਾਰ, ਬੜਾ ਧੱਕਾ ਹੈ।
ਮੁੰਡੇ ਨਾਲ ਬਹੁਤ ਹੀ ਮਾੜਾ ਹੋਇਆ। ਤੇ ਯਾਰ, ਜਿਹੋ ਜਿਹਾ ਨਾ ਕੁੜੀ ਦਾ ਰੀਅਲ 'ਚ ਕਰੈਕਟਰ ਸੀ, ਤੇ ਉਹੋ ਜਿਹੇ ਆਰਨੇਤ ਨੇ ਇਹਨੂੰ ਗਾਣੇ 'ਚ ਕਰੈਕਟਰ ਦਿੱਤਾ। ਉਹ ਗਾਣੇ 'ਚ ਵੀ ਨਾ ਸਾਲੀ ਮੁੰਡੇ ਨਾਲ ਧੋਖੇ ਕਰੀ ਜਾਂਦੀ ਆ। ਆਹ ਦੇਖੋ,
ਆ ਕੀ ਗੱਲ ਹੋ ਗਈ ਬਿੱਲੋ, ਚੇਂਜ ਹੋਈ ਜਾਨੀ ਐ? ਬੱਲੀਏ ਦਿਮਾਗ ਤੋਂ ਤੂੰ ਤੇਜ਼ ਹੋਈ ਜਾਨੀ ਐ। ਅੱਜ ਕੱਲ ਤਾਂ punjabi ਦਾ ਤੂੰ ਟੱਪਾ ਵੀ ਨਾ ਬੋਲੇ ਬਿੱਲੋ, ਦਿਨੋਂ ਦਿਨ ਕਾਹਤੋਂ ਅੰਗਰੇਜ਼ ਹੋਈ ਜਾਨੀ ਐ?
ਓਏ,
ਕਿਸੇ ਮਨ ਤੇ
ਵਾਕਈ ਯਾਰ ਕਰੈਕਟਰ
ਖੈੜਾ ਛੁੱਟ ਜੂ ਯਾਰਾ ਢਾਬਿਆਂ ਤੋਂ, ਤਾਜੇ ਫੁਲਕੇ ਨਾਲ ਖਵਾਉਂਗੀ। ਬੀਕਾਨੇਰੀ ਫੀਮ ਵਰਗੀਆਂ ਮੈਨੂੰ ਚੀਚੀ ਨਾਲ ਲਾ ਕੇ ਚੱਖ ਲੈ।
ਦੇਖ ਲਓ, ਆਖੇ ਖਹਿੜਾ ਛੁੱਟ ਜੂ ਯਾਰਾ ਢਾਬਿਆਂ ਤੋਂ, ਤਾਜੇ ਫੁਲਕੇ ਰੋਜ਼ ਖਵਾਉਂਗੀ। ਓਏ ਚਲਾਕ ਲੂੰਬੜੀਏ, ਤੂੰ ਇਹ ਗਾਣਾ ਨਹੀਂ, ਤੂੰ ਆਗਾ ਖਹਿੜਾ ਛੁੱਟ ਜੂ ਯਾਰਾ ਦੁਨੀਆ ਤੋਂ, ਤੇਰਾ ਪੈਂਤੀ ਲੱਖ ਮੈਂ ਖਾਊਂਗੀ। ਉਹ ਭਾਵੇਂ ਤੂੰ ਚੱਲ ਜਾ ਕੋਮਾ 'ਚ, ਤੇਰਾ ਪਤਾ ਲੈਣ ਨਾ ਆਊਂਗੀ। ਓਏ ਬਿੱਲੇ ਬਿੱਲੇ ਨੈਣਾਂ ਨਾਲ ਹੋਰ ਮੁੰਡਿਆਂ ਤੇ ਜਾਲ ਪਾਉਂਗੀ, ਬੇਸ਼ਰਮੀ ਦੀਆਂ ਹੱਦਾਂ ਟੱਪ ਕੇ ਮਾਵਾਂ ਦੇ ਪੁੱਤ ਮਰਵਾਉਂਗੀ।
ਆਉਂਗੀ। ਓਏ ਹੋਏ
ਜਦੋਂ ਇਹ ਕੰਮਾਂ ਚੋਂ ਨਿਕਲਿਆ, ਇਹਨੇ ਸਭ ਤੋਂ ਪਹਿਲਾਂ ਇਹੀ ਪੁੱਛਿਆ, ਪ੍ਰੀਤ ਕਿੱਥੇ ਆ?
ਅੱਛਾ।
ਉਹ ਕਿੱਥੇ ਆ? ਉਹ ਆਈ ਨਹੀਂ।
ਅੱਛਾ ਜੀ।
ਸਭ ਤੋਂ ਭੁੱਲ ਗਿਆ, ਤੂੰ ਉਹਨੂੰ ਕਿਉਂ ਨਹੀਂ ਭੁੱਲਦਾ?
ਗਲਤ ਗੱਲ ਹੈ, ਛਿੱਤਰ ਮਾਰਨੇ ਚਾਹੀਦੇ।
ਵਿਚਾਰਾ ਸਾਰਾ ਕੁਝ ਹੀ ਭੁੱਲ ਗਿਆ ਤੇ ਪਰ ਉਹ ਕਲੈਣੀ ਨਹੀਂ ਭੁੱਲੀ। ਯਾਰ, ਮੇਰੀ ਮੁੰਡਿਆਂ ਨੂੰ ਬੇਨਤੀ ਆ ਵੀ ਤੁਸੀਂ ਅੰਨੀ ਕੁੜੀ ਨਾਲ ਪਿਆਰ ਕਰ ਲਓ ਜੇ, ਪਰ ਬਿੱਲੀਆਂ ਅੱਖਾਂ ਵਾਲੀ ਨਾਲ ਕਦੇ ਵੀ ਨਹੀਂ। ਯਾਰ, ਇਹ ਤਾਂ ਨਾ ਵਿਚਾਰੀ ਦੀ ਮਾਂ ਹੀ ਭੋਲੀ ਆ। ਜੇ ਮੇਰੀ ਬੇਬੇ ਹੁੰਦੀ ਨਾ, ਕੁੜੀ ਨੂੰ ਘਰੋਂ ਕੱਢ ਕੇ ਛਿੱਤਰ ਲਾਉਣੇ ਸੀ ਉਹਦੇ।
ਚੀਜ਼ ਤੋਂ ਬਹੁਤ ਜ਼ਿਆਦਾ ਨਾ ਹੁਣ ਅੱਕ ਚੁੱਕੀ ਸੀ ਸੁਣ ਸੁਣ ਕੇ, ਦੇਖ ਦੇਖ। ਤਾਂ ਚਲੋ ਜੀ, ਆਕਾਸ਼ ਨੂੰ ਛੱਡਤਾ, ਹੁਣ ਇਹ ਤਾਂ ਛੱਤੀਆਂ ਨਾਲ ਘੁੰਮਦੀ ਹੈ, ਤਾਂ ਐਦਾਂ ਕਰਦੀ ਹੈ, ਤਾਂ ਉੱਦਾਂ ਕਰਦੀ ਹੈ, ਤਾਂ ਆ ਆ ਉਹ ਆ, ਬਲਾ ਬਲਾ ਬਲਾ। ਐਂਡ ਮੇਰੇ ਕੋਲ ਆ ਚੀਜ਼ਾਂ ਨਹੀਂ ਸੁਣ ਹੋ ਪਾ ਰਹੀਆਂ।
ਉਹ ਜੇ ਤੇਥੋਂ ਨਹੀਂ ਸੁਣ ਹੋ ਪਾ ਰਿਹਾ ਤਾਂ ਤੂੰ ਆਤਮ ਹੱਤਿਆ ਕਿਉਂ ਨਹੀਂ ਕਰ ਲੈਂਦੀ? ਉਹ ਯਾਰ, ਅਸੀਂ ਤੇਰੀ ਕੋਈ ਗੱਲ ਨਹੀਂ ਸੁਣਨੀ, ਤੂੰ ਬਸ ਉਹਦਾ ਪੈਂਤੀ ਲੱਖ ਰੁਪਇਆ ਮੋੜ ਦੇ।
ਪੈਂਤੀ ਲੱਖ
ਉਹ ਯਾਰ, ਵੇਖਿਆ ਜਾਵੇ ਬਿੱਲੀਏ, ਤੇਰੇ ਬੂਥੇ ਦਾ ਵੀ ਨਾ ਬੇੜਾ ਗਰਕ ਹੀ ਆ ਮੇਕਅਪ ਤੋਂ ਬਿਨਾਂ। ਓਏ, ਐਵੇਂ ਮੂੰਹ ਲੱਗਦਾ ਪਿਆ ਤੇਰਾ ਹੁਣ ਜਿਵੇਂ ਸਵਾਹ ਤੇ ਕਣੀਆਂ ਪਈਆਂ ਹੁੰਦੀਆਂ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਸੁਣ ਲਓ, ਆਖੇ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ। ਉਹ ਜੇ ਇਹ ਘਰੇ ਆ ਗਈ ਨਾ, ਬਰਕਤ ਦਾ ਤਾਂ ਪਤਾ ਨਹੀਂ, ਪਰ ਆਂਢੀ ਗੁਆਂਢੀ ਜ਼ਰੂਰ ਘਰੇ ਆ ਕੇ ਰਹਿਣ ਲੱਗ ਜਾਣਗੇ।
ਉਹ ਤੇਰਾ ਭਲਾ ਹੀ ਹੋਵੇ।
ਵੇਖਣੇ ਨੂੰ ਆਏ ਸਾਰੇ ਭੱਜ ਭੱਜ ਕੇ, ਸਾਰਿਆਂ ਨੇ ਬੰਦ ਕੀਤੀ ਅੱਜ ਰੱਜ ਕੇ।
ਯਾਰ, ਨਵਾਂ ਟੈਂਪੂ ਆਇਆ।
ਨੱਚ ਵੱਜ ਕੇ।
ਯਾਰ, ਇੱਕ ਤਾਂ ਇਹ ਸਾਲੇ ਟੈਂਪੂਆਂ ਨੇ ਬੜਾ ਦੁਖੀ ਕੀਤਾ। ਉਹ ਯਾਰ, ਪਹਿਲਾਂ ਨਾ ਚੁਰਾਸੀ ਲੱਖ ਜੂਨਾਂ ਸੀ ਤੇ ਮੇਰੇ ਸਾਲਿਆਂ ਨੇ ਇੱਕ ਜੂਨ ਹੋਰ ਵਧਾਤੀ ਆ। ਉਹ ਯਾਰ, ਇਹ ਜੂਨ ਦਾ ਤਾਂ ਰੱਬ ਨੂੰ ਵੀ ਨਹੀਂ ਪਤਾ। ਯਾਰ, ਮੈਨੂੰ ਤਾਂ ਇਹੀ ਟੈਨਸ਼ਨ ਆ ਵੀ ਹੁਣ ਸਾਨੂੰ ਇਹ ਜੂਨ ਵੀ ਭੁਗਤਣੀ ਪਿਆ ਕਰੂਗੀ। ਉਹ ਯਾਰ, ਇੱਕ ਤਾਂ ਨਾ ਭੋਲੇ ਸ਼ੰਕਰ ਦਾ ਬੜਾ ਵੱਡਾ ਭਗਤ ਬਣਿਆ, ਪਤਾ ਨਹੀਂ ਬਣਿਆ ਕਿ ਬਣਿਆ। ਉਹ ਯਾਰ, ਸਾਰਾ ਦਿਨ ਬਸ ਉਹਨਾਂ ਦੀਆਂ ਭੇਟਾਂ ਤੇ ਨੱਚਦਾ ਰਹਿੰਦਾ। ਉਹ ਮੇਰੀ ਭੋਲੇ ਸ਼ੰਕਰ ਨੂੰ ਬੇਨਤੀ ਆ ਵੀ ਨਾ ਤਰਸ਼ੂਲ ਇਹ ਸਾਲੇ ਦੇ ਪਾਸਿਆਂ ਤੇ ਮਾਰੇ।
ਹਾਏ ਮੇਰੇ ਰੱਬਾ ਮੇਰਾ।
ਇੱਕ ਆਹ ਦੇਖ ਲਓ, ਵਿੰਗਾ ਟੇਢਾ ਆ। ਉਹ ਯਾਰ, ਸਰਦਾਰਾਂ ਦੀ ਗਿਣਤੀ ਨਾ ਪਹਿਲਾਂ ਯੋਧਿਆਂ 'ਚ, ਸੂਰਮਿਆਂ 'ਚ ਆਉਂਦੀ ਸੀ, ਇਹ ਇਹ ਮੇਰੇ ਸਾਲੇ ਨੇ ਬਣਾ ਕੇ ਰੱਖਤਾ ਸਰਦਾਰਾਂ ਨੂੰ।
ਓਏ ਰੱਬਾ, ਓਏ।
ਮਰ ਗਏ, ਤੁਹਾਡਾ ਭਲਾ, ਉਹਨੇ ਆਨਲਾਈਨ ਛਿੱਤਰ ਮਾਰਨੇ ਸ਼ੁਰੂ ਕਰ ਦਿੱਤੇ।
ਹਾਏ ਮੇਰਾ ਬਸ, ਮੇਰਾ ਸਾਹ ਉੱਪਰ ਚੱਲ, ਹਾਏ।
ਤੁਹਾਡਾ ਭਲਾ ਹੀ ਹੋਵੇ। ਓਏ ਹੋਏ ਹੋਏ।
ਉਹਨੇ ਤੇ ਅਖੀਰ ਕਰ ਛੱਡ ਗਿਆ।
ਅਖੀਰ ਅਖੀਰ ਕਰ ਛੱਡੀ ਹੈ।
ਓਏ ਅੱਲਾ, ਮੈਨੂੰ ਪਸੀਨਾ ਆ ਗਿਆ।
ਨਹੀਂ ਯਾਰ, ਵੀਡੀਓ 'ਚ ਛੱਤਰ ਚੱਕ ਕੇ ਰੱਖਿਆ ਹੈ ਵੀ ਅਗਰ ਜੇ ਸਾਹਮਣੇ ਆ ਗਿਆ ਨਾ ਕਸਮੇ, ਇਹ ਸੌ ਮਾਰ ਕੇ ਇੱਕ ਗਿਣੇਗਾ।
ਉਹ ਯਾਰ, ਜੇ ਨਾ ਕੁੜੀ ਹੁੰਦਾ ਤੇ ਇਹਦੇ ਘਰ ਦੇ ਸਾਲੇ ਨੂੰ ਵਿਆਹ ਕੇ ਕਿਤੇ ਤੋਰ ਵੀ ਦਿੰਦੇ। ਇਹ ਕੰਜਰ ਨੂੰ ਹੁਣ ਕਿਹੜੇ ਖੂਹ 'ਚ ਸਿੱਟਣ?
ਅੱਜ ਭੁੱਲ ਜਾ ਕਿਤਾਬ ਕੋਈ ਆਪਣੀ।
ਓਏ ਓਏ, ਉਹ ਤੇ ਨਹੀਂ ਆਪਣਾ।
ਲਾ ਕੇ ਲੈਣ ਵਾਸਤੇ।
ਕਿਤਾਬ ਕੋਈ
ਕਿਰਨ ਭਟਿੰਡੇ, ਕਿਰਨਾਂ ਭਟਿੰਡੇ ਵਾਲੀ।
ਯਾਰ, ਹੁਣ ਇਹਦਾ ਸੰਗਲ ਕਿਹਨੇ ਖੋਲਤਾ? ਯਾਰ, ਪਹਿਲਾਂ ਨਾ ਮੈਂ ਬਹੁਤ ਹੀ ਜ਼ਿਆਦਾ ਡਿਪਰੈਸ਼ਨ 'ਚ ਰਹਿੰਦਾ ਸੀ। ਉਹ ਜਦੋਂ ਦੀਆਂ ਕਿਰਨਾਂ ਮਾਸੀ ਦੀਆਂ ਵੀਡੀਓ ਦੇਖਣ ਲੱਗਿਆ ਨਾ, ਹੁਣ ਸਾਲੀ ਮੇਰੀ ਦਵਾਈ ਪਾਗਲਖਾਨੇ ਤੋਂ ਚੱਲਦੀ ਹੈ। ਉਹ ਯਾਰ, ਬੜਾ ਦੁਖੀ ਕੀਤਾ ਕਿਰਨਾਂ ਨੇ ਵੀ। ਉਹ ਯਾਰ, ਇਹਨੇ ਨਵਾਂ ਟ੍ਰੈਂਡ ਹੀ ਚਲਾ ਰੱਖਿਆ, ਇੱਕ ਪੈਰ 'ਚ ਪਾਲੂਗੀ ਚੱਪਲ, ਇੱਕ 'ਚ ਪਾਲੂਗੀ ਬੂਟ। ਉਹ ਯਾਰ ਨਾ ਮੇਰੀ ਭਗਵੰਤ ਮਾਨ ਨੂੰ ਬੇਨਤੀ ਆ, Punjab ਸਰਕਾਰ ਨੂੰ, ਵੀ ਜਿਹੜੀਆਂ ਮੈਨੂੰ ਛੇ ਸੌ ਯੂਨਿਟਾਂ ਮਿਲਦੀਆਂ ਨਾ, ਉਹਨਾਂ ਚੋਂ ਤਿੰਨ ਸੌ ਯੂਨਿਟਾਂ ਦੇ ਇਹਨੂੰ ਬਿਜਲੀ ਦੇ ਝਟਕੇ ਲਾਏ।
ਹਾਂਜੀ, ਆਪਣੇ ਕੋਲ ਆਏ ਸੀਗੇ ਅੱਜ instagram ਦੇ ਬਹੁਤ ਹੀ ਫੇਮਸ ਸੈਲੀਬ੍ਰਿਟੀ ਸੋਨੂ ਜੀ ਤੇ ਨਾਲ ਵੀਰਾ ਆਇਆ ਸੀਗਾ, ਤੇ ਵੀਰਾ ਅੱਜ ਆਪਦੀ ਚੈਸਟ ਤੇ ਸੋਨੂ ਦੀ ਫੋਟੋ ਬਣਾ ਰਿਹਾ ਹੈ। ਤੇ ਬਈ ਚੈੱਕ।
ਉਹ ਯਾਰ, ਇੱਕ ਤਾਂ ਇਹਨੇ ਬੜਾ ਬੇੜਾ ਗਰਕ ਕੀਤਾ Punjab ਦਾ, ਮਿਸ ਕਾਲੋ। ਯਾਰ, ਇੱਕ ਤਾਂ ਉਹ ਜੱਬਲ ਜਿਹਨੂੰ ਬੋਲਣ ਲੱਗੇ ਸ਼ਰਮ ਵੀ ਨਹੀਂ, ਕਹਿੰਦਾ instagram ਦੀ ਸੈਲੀਬ੍ਰਿਟੀ। ਓਏ, ਸੈਲੀਬ੍ਰਿਟੀ ਦੀਆਂ ਪਹਿਲਾਂ ਬੂਥੀਆਂ ਦਾ ਦੇਖ ਲੈ ਯਾਰ। ਵੈਸੇ ਇੱਕ ਗੱਲ ਸੋਚਣ ਵਾਲੀ ਆ ਕਿ ਕਾਲੋ ਦਾ ਟੈਟੂ ਇਹ ਬਣਾਊਗਾ ਕਿਵੇਂ ਉਹਦੀ ਛਾਤੀ ਤੇ? ਉਹ ਨਾ ਇਹਦੇ ਕੋਈ ਨੈਣ ਨਕਸ਼ੇ ਦਿਖਦੇ ਆ, ਬਸ ਉਹ ਸਿੱਧਾ ਗੋਲਕ ਘੇਰਾ ਜਿਹਾ ਬਣਾ ਕੇ ਸਿੱਧਾ ਦੰਦ ਲਾ ਦੂਗਾ।
ਕਾਲੋ ਦਾ ਲੈ ਟੈਟੂ ਬਣਾ ਕੇ ਨਾ ਤੇ ਯਕੀਨ ਮੰਨੋ ਕੋਲਿਆਂ ਦੀ ਸਵਾਹ ਜਿਹੜੀ ਇੰਜ ਕਰਕੇ
ਦੰਦ ਲਾ ਕੇ ਨਾ ਉੱਤੇ ਉਹਦਾ ਨੈਣ ਨਕਸ਼ ਕਿਵੇਂ ਬਣਾਏਗਾ? ਹਾਏ ਵੇ ਮੇਰੇ ਰੱਬਾ, ਬਸ ਹੋ ਗਈ।
ਦੰਦ ਲਾ ਕੇ, ਓਏ ਹੋਏ, ਸਿਰ 'ਚ ਦਰਦ ਸ਼ੁਰੂ ਹੋ ਗਈ।
ਤੇ ਬਣ ਗਿਆ ਕਾਲੋ ਦਾ ਟੈਟੂ।
ਓਏ ਯਾਰ, ਖੁਦਾ ਦੀ ਕਸਮ।
ਦੇਖ ਲਓ, ਪਿੱਛੇ ਕਾਲੋ ਵੀ ਕਹਿੰਦੀ ਹੈ ਮੈਂ ਗੋਰੀ ਆ। ਕਾਲੋ, ਜੇ ਤੂੰ ਗੋਰੀ ਆ ਤਾਂ ਫਿਰ ਤਾਂ ਅਸੀਂ ਅੰਗਰੇਜ਼ਾਂ ਤੋਂ ਵੀ ਟੱਪ ਗਏ ਆ। ਸਾਡਾ ਰੰਗ ਤਾਂ ਅੰਗਰੇਜ਼ਾਂ ਤੋਂ ਵੀ ਗੋਰਾ ਫਿਰ। ਓ ਯਾਰ, ਸਹੀ ਸੀ ਦੱਸੀ ਕਾਲੋ, ਤੂੰ ਸ਼ਾਮ ਨੂੰ ਕਿੰਨੇ ਵਜੇ ਤੱਕ ਦਿਖਦੀ ਆ? ਕਿਉਂਕਿ ਸ਼ਾਮ ਨੂੰ ਤਾਂ ਛੇ ਵਜੇ ਤੋਂ ਬਾਅਦ ਹਨੇਰਾ ਹੋ ਜਾਂਦਾ, ਤੂੰ ਵੀ ਦਿਖਣਾ ਬੰਦ ਹੋ ਜਾਂਦੀ ਹੋਏਗੀ।
ਹਾਏ ਵੇ ਰੱਬਾ ਮੇਰਿਆ।
ਹਾਂਜੀ, ਹੁਣ ਆਪਾਂ ਚੱਲੇ ਜੇ, ਗੱਡੀ ਆਪਣੀ ਸਟਾਰਟ ਹੋ ਗਈ ਤੇ ਬਾਕੀ ਸਾਰੇ ਰੈਡੀ ਆ, ਗੱਡੀਆਂ ਆਪਣੇ ਮੂਹਰੇ ਖੜੀਆਂ ਤੇ ਹੁਣ ਆਪਾਂ ਚੱਲਦੇ ਆ ਨਾ ਗੁਰੀ?
ਚੱਲਦੇ ਆ।
ਬਾਕੀ ਰਾਤ ਤੁਹਾਨੂੰ ਦਿਖਾਵਾਂਗੇ ਕਿੱਦਾਂ
ਉੱਥੇ ਜਾ ਕੇ ਬਣਾਵਾਂਗੇ ਕੀ ਮਾਹੌਲ ਸ਼ੌਲ ਆ ਉੱਥੇ, ਵੇਹਨੇ ਆ ਕੋਈ ਮਿਲਦਾ ਕਿ ਨਹੀਂ। ਇੱਥੇ ਤਾਂ ਨਹੀਂ ਮਿਲਿਆ ਸੀ ਖਾਣ ਪੀਣ ਨੂੰ।
ਸੁਣ ਲਓ, ਅਖੇ ਇੱਥੇ ਤਾਂ ਕੁਝ ਖਾਣ ਨੂੰ ਮਿਲਿਆ ਨਹੀਂ, ਉਸ ਛੱਤਰ ਮਿਲਣੇ ਚਾਹੀਦੇ ਆ ਖਾਣ ਨੂੰ। ਓ ਯਾਰ, ਮੈਂ ਹੈਰਾਨ ਆ ਵੀ ਕਿਹੜਾ ਕੰਜਰ ਇਹ ਸਾਰੇ ਕਾਲੇ ਪੀਲਿਆਂ ਨੂੰ ਵਿਆਹ ਤੇ ਸੱਦ ਲੈਂਦਾ। ਉਹ ਯਾਰ, ਇਹ ਸੋਚਦੇ ਨਾ ਵੀ ਲੋਕੀ ਸਾਡੇ ਵੱਲ ਦੇਖਦੇ ਆ, ਅਸੀਂ ਸੈਲੀਬ੍ਰਿਟੀ ਆ। ਉਹ ਸਾਲੇ ਲੋਕੀ ਨਾ ਤੁਹਾਡੀਆਂ ਭੈੜੀਆਂ ਬੂਥੀਆਂ ਵੱਲ ਦੇਖਦੇ ਆ। ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ।
ਜਿੰਨ ਪਹਾੜੋਂ ਲੱਥਾ,
ਆਜੋ ਸਰ।
ਇਹੋ ਜਿਹਾ ਹੀ ਹੈ।
ਹਾਂਜੀ, ਕੀ ਹਾਲ ਚਾਲ ਹੈ ਦੋਸਤੋ?
ਤੋਰ ਤੇ ਚੰਗੀ ਮਿਸ ਕਾਲੋ ਨੇ ਕੱਢੀ ਹੋਈ ਹੈ।
ਮਾਹੌਲ।
ਉਹ ਕੰਜਰਾ, ਬਾਂਹ ਥੱਲੇ ਕਰ ਲਾ, ਐ ਸਿੱਧੀ ਕਰੀ ਬੈਠਾ ਜਿਵੇਂ ਬਾਂਹ 'ਚ ਸਰੀਆ ਪਾਇਆ ਹੁੰਦਾ। ਐ ਕਾਲੋ ਨੂੰ ਪੁੱਤ ਕਹਿ ਕੇ ਬੁਲਾਉਂਦਾ ਸੀ। ਉਹ ਯਾਰ, ਫੀਲਿੰਗਾਂ ਤਾਂ ਸਾਲੇ ਨਾ ਐ ਕਟਰੀਨਾ ਕੈਫ ਤੇ ਵਿੱਕੀ ਕੌਸ਼ਲ ਵਾਲੀਆਂ ਲੈਂਦੇ ਆ, ਤੇ ਕੰਮ ਇਹਨਾਂ ਦਾ ਮੈਂ ਤੁਹਾਨੂੰ ਦੱਸਦਾ ਕੀ ਆ। ਚਲੋ ਨਚਾਰੋ, ਹੋਇਓ ਸ਼ੁਰੂ ਨੱਚਣਾ।
ਉਹ ਤੁਹਾਡਾ ਭਲਾ ਹੀ ਹੋਵੇ। ਸ਼ੁਰੂ ਹੋ ਗਏ ਨੇ।
ਐਵੇਂ ਕਰਕੇ
ਇੰਨਾ ਸੋਹਣਾ ਗਾਣਾ ਚੱਲੀ ਜਾਂਦਾ ਸੀ, ਵਿੱਚ ਆਪਦੇ ਹੀ ਫਟਿਆ ਸਪੀਕਰ ਚਲਾ ਲਿਆ। ਐਵੇਂ ਕਰਕੇ ਫਲਾਈਆਂ। ਚਲੋ ਛੱਡੋ ਯਾਰ, ਆਪਾਂ ਨਾ ਇਹਨੂੰ ਬਖਸ਼ ਦਈਏ, ਇਹ ਰੱਬ ਦਾ ਜੀਵਾ ਵਿਚਾਰਾ। ਤੇ ਆਪਾਂ ਇਹਦੇ ਤੇ ਕਮੈਂਟ ਦੇਖਦੇ ਆ। ਐਂਡ ਤੇ ਕੱਟੇ ਵਰਗੀ ਆਵਾਜ਼ ਕੱਢੀ ਓਏ, ਮੈਂ ਬਣ ਕੇ ਭੂਤਣੀ ਆਵਾਂ, ਤੂੰ ਕਰਕੇ ਫਲਾਈ Punjab ਚੋਂ ਉੱਡ ਜਾ।
ਨੀ ਤੂੰ ਜਦੋਂ ਵੀ ਤਿਆਰ ਹੁੰਨੀ ਐ, ਨੀ ਤੂੰ ਉਦੋਂ ਹੀ ਬਿਮਾਰ ਹੁੰਨੀ ਐ, ਨੀ ਤੂੰ ਕਾਲਾ ਟਿੱਕਾ ਲਾ ਲਿਆ ਕਰ।
ਓਏ ਬਿਮਾਰ ਇਹ ਨਹੀਂ, ਬਿਮਾਰ ਤਾਂ ਅਸੀਂ ਹੁੰਨੇ ਆ ਇਹਦੀਆਂ ਵੀਡੀਓ ਦੇਖ ਕੇ। ਓ ਯਾਰ ਕਾਲਾ ਟਿੱਕਾ ਇਹਦੇ ਦਿਖੂਗਾ ਕਿੱਥੇ? ਓਏ ਇਹਨੂੰ ਤਾਂ ਚਿੱਟਾ ਟਿੱਕਾ ਲਾਉਣਾ ਪਊਗਾ।
ਸਾਡਾ ਖੁੱਲ ਗਿਆ, ਹੁਣ ਆਪਾਂ ਚੱਲੇ ਆ।
ਅੱਜ ਪ੍ਰੋਮਿਸ ਡੇ ਅੱਜ।
ਅੱਛਾ, ਪ੍ਰੋਮਿਸ ਕਰ ਦਿੰਦੇ ਫਿਰ, ਪ੍ਰੋਮਿਸ ਡੇ ਆ ਤੈਨੂੰ।
ਅੱਜ ਪ੍ਰੋਮਿਸ ਡੇ ਆ।
ਕਰੋ ਕਿ ਤੁਸੀਂ ਕਿਸੇ ਕੁੜੀ ਵੱਲ ਨਹੀਂ ਦੇਖੋਗੇ।
ਨਹੀਂ ਅੱਜ
ਓਏ ਕਾਲੋ, ਤੂੰ ਉਹਨੂੰ ਦੇਖਦੀ ਨਹੀਂ ਤੇ ਉਹ ਵਿਚਾਰਾ ਕਿਸੇ ਹੋਰ ਨੂੰ ਦੇਖੇ ਨਾ ਹੈ।
ਉਹਦੇ ਨਾ ਹੋਇਆ ਪਿਆ।
ਕਿਵੇਂ ਸਾਰਾ ਦਿਨ ਤਾਂ ਨੇਰਾ ਬਣ ਕੇ ਤੂੰ ਉਹਦੇ ਸਾਹਮਣੇ ਖੜੀ ਰਹਿਨੀ ਐ।
ਬੜੀ ਮਿੱਟੀ ਪਲੀਤ ਹੋ ਗਈ ਵਿਚਾਰੀ ਦੀ।
ਅਖੀਰ ਕਰਤੀ ਯਾਰ।
ਕਾਲੋ ਦੇ ਹੱਥ ਤੇ ਪਾਰੀ ਕਰੀ ਜਾਂਦਾ। ਰੱਬਾ, ਮੈਂ ਅੰਨੇ ਤਾਂ ਵੇਖੇ ਸੀ, ਇਹ ਤਾਂ ਸਾਲਾ ਅੰਨਿਆਂ ਤੋਂ ਵੀ ਟੱਪ ਗਿਆ। ਬਸ ਕਰਾਲੇ ਬੁੱਲ ਕਾਲੇ, ਹੁਣ ਦੇਖੀ Punjab ਨਾਲ ਕੁਰਲੀਆਂ ਕਰਨੀਆਂ ਪੈਣਗੀਆਂ।
ਜਦੋਂ ਕੋਲ ਗੱਡੀ ਦੇ ਵਿੱਚ ਸੱਬਿਆ ਹੁੰਦਾ ਵੇ, ਫੇਸ ਫੁੱਲ
ਓਏ ਰੱਬਾ, ਇੰਨੀ ਬੇਇੱਜ਼ਤੀ।
ਯਾਰ ਮੈਂ ਤਾਂ ਥੱਕ ਗਿਆ ਇਹ ਕਾਲੋ ਨੂੰ ਮਾੜਾ ਚੰਗਾ ਬੋਲ ਬੋਲ ਕੇ। ਯਾਰ ਮੇਰੀ ਹੋ ਗਈ ਕਪੈਸਿਟੀ ਖਤਮ ਤੇ ਮੈਂ ਤੁਹਾਨੂੰ ਇਹ ਵੀਡੀਓ ਦੇ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਦਾ। ਕਾਲੋ ਮਸਾਣੀ।
ਕਾਲੋ ਮਸਾਣੀ।
ਗੁੱਸਾ ਨਾ ਕਰਿਓ, ਐਵੇਂ ਲੱਗਦਾ ਜਿਵੇਂ ਕਿੱਕਰ ਤੇ ਸੋਨਾ ਟੰਗਿਆ ਹੋਵੇ। ਵਿਆਹ ਵਾਲੀ ਘੋੜੀ ਵਾਂਗੂ ਸਜਾਈ ਪਈ ਆ।
ਵਿਆਹ ਵਾਲੀ ਘੋੜੀ, ਓਏ ਹੋਏ।
ਓਏ ਅੱਲਾ।
ਤੋਬਾ ਤੋਬਾ ਤੋਬਾ, ਕਸਮੇ ਕੱਢ ਵੱਟ ਛੜੇ ਨੇ ਨਾਲ ਸਾਡੇ ਵੀ।
ਵੈਸੇ ਨਾ ਅਖੀਰ ਅੱਜ ਹੋ ਗਈ ਆ ਵਿਚਾਰੀ ਦੀ ਬੇਇੱਜ਼ਤੀ ਕਰਨ ਦੀ ਹੈ। ਕਹਿੰਦੇ ਇਹਨੂੰ ਵੇਖ ਵੇਖ ਕੇ ਅਸੀਂ ਬਿਮਾਰ ਹੋ ਗਏ, ਮੇਰੇ ਜ਼ਿਹਨ ਚ ਆ ਗਿਆ, ਮੈਂ ਕਿਹਾ ਬਹੁਤਾ ਮੈਂ ਹੀ ਵੇਖਿਆ।
ਉਹ ਗੱਲ ਤੇ ਵਾਕਈ ਠੀਕ ਹੈ।
ਇਹ ਗੱਲ ਉਹਦੀ ਸਹੀ ਨਿਕਲ ਆਈ।
ਓਏ ਤੋਬਾ ਤੋਬਾ, ਹਾਏ ਹਾਏ।
ਜਿੰਨਾ ਅਸੀਂ ਉਹਦੀ ਗੱਲਾਂ ਤੇ ਹੱਸਦੇ ਆ, ਇਹਦਾ ਮਤਲਬ ਹੈ ਅਸੀਂ ਵਾਕਈ ਬਿਮਾਰ ਹੋ ਗਏ ਆ।
ਆਪਾਂ ਚੱਲਦੇ ਹਾਂ ਸ਼ੁਰੂ 'ਚ, ਸ਼ੁਰੂ ਚੱਲੀਏ। ਸ਼ੁਰੂ ਜੇ ਵੇਖੇ ਜਾਂ ਸ਼ੁਰੂ ਦੇ ਵਿੱਚ ਤੇ ਹੋਇਆ ਧੱਕਾ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਏ ਏਡੀ ਛੇਤੀ ਤੂੰ ਮਗਰ ਲੱਗ ਗਿਆ ਉਹਦੇ ਕਿ ਦਵਾ ਦਵ।
ਹਾਏ।
ਨਾਲੇ ਮੈਨੂੰ ਇਹ ਨਹੀਂ ਸਮਝਦੀ ਪੈਂਤੀ ਲੱਖ ਉਹਦਾ ਖਾ ਕਿਵੇਂ ਗਈ ਹੈ? ਹੈਂ,
ਉਹ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀਆਂ ਕੁੜੀਆਂ ਦਾ।
ਇਹ ਅੰਨਾ ਸੀਗਾ, ਪੈਸੇ ਸੁੱਟੀ ਜਾਂਦਾ ਸੀਗਾ, ਮਾਂ ਪਿਓ ਦੀਆਂ ਕਮੇਟੀਆਂ ਚੁੱਕ ਕੇ ਦੀਆਂ ਭਾਂਡੇ ਵੇਚ ਕੇ ਉਹਦਾ ਸਾਰਾ ਜਿਹੜਾ ਜਮਾ ਪੂੰਜੀ ਸੇਵ ਦੇ ਕੇ ਉਹਨੂੰ ਦੇ ਛੜਿਆ।
ਕਹਿੰਦਾ ਕਹਿੰਦਾ ਉਹਦੀ ਅੰਮਾ ਵੀ ਜਿਹੜੀ ਹਜੇ ਪੁੱਛਦੀ ਪਈ, ਮੇਰੀ ਅੰਮਾ ਹੁੰਦੀ ਤੈਨੂੰ ਧੂ ਕੇ ਲਿਆ ਕਰੋ, ਚੰਗੀਆਂ ਜੁੱਤੀਆਂ ਮਾਰਨੀਆਂ ਸੀ। ਇਹ ਉਹਨੇ ਸਹੀ ਆਖਿਆ।
ਬਟ ਯਾਰ ਇਹ ਇਹ ਧੱਕਾ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਹਾਂ ਨਹੀਂ, ਇੰਨਾ ਵੀ ਕਿਸੇ ਨਾਲ ਧੋਖਾ ਨਾ ਕਰੋ ਕਿ ਉਹ ਵੇਖੋ ਵਿਚਾਰਾ ਕੋਮੇ 'ਚ ਚਲਾ ਗਿਆ ਸੀ, ਉਸ ਤੋਂ ਬਾਅਦ ਉਹ ਵੀਲ ਚੇਅਰ ਤੇ ਚਲਾ ਗਿਆ। ਮਤਲਬ ਮੈਨੂੰ ਇੰਨਾ ਸਦਮਾ ਲੱਗਾ ਇਹ ਗੱਲ ਗਲਤ ਹੈ ਬਈ।
ਹਾਂ, ਇਹ ਇਹ ਧੱਕਾ ਹੈ ਯਾਰ, ਇਹ ਇਹ ਧੱਕਾ
ਜੇ ਅਗਰ ਤੁਸੀਂ ਕਿਸੇ ਨਾਲ ਸਿੰਸੀਅਰ ਹੋ ਤੇ ਉਹਦੇ ਨਾਲ ਰਹੋ, ਜੇ ਤੁਸੀਂ ਉਹਦੇ ਨਾਲ ਸਿੰਸੀਅਰ ਨਹੀਂ ਤਾਂ ਉਹਦੇ ਨਾਲ ਧੋਖਾ ਨਾ ਕਰੋ, ਖਾਸ ਤੌਰ ਤੇ ਪੈਸੇ ਵਾਸਤੇ, ਕਿਉਂਕਿ ਪੈਸਾ ਜਿਹੜਾ ਵਾ ਨਾ ਇੱਥੇ ਹੀ ਰਹਿ ਜਾਣਾ ਵਾ।
ਬਿਲਕੁਲ ਹਾਂ ਬਿਲਕੁਲ ਠੀਕ ਹੈ, ਧੋਖਾ ਨਾਲ ਜਾਣਾ ਹੈ।
ਬਾਕੀ ਜਿਹੜਾ ਵਾ ਕਿ ਕਿਸੇ ਦੀ ਦਿਲ ਆਜ਼ਾਰੀ ਨਾ ਕਰੋ, ਸਭ ਤੋਂ ਮੇਨ ਚੀਜ਼ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਯਾਰ।
ਅਗਰ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਹੋ, ਸਭ ਤੋਂ ਗਲਤ ਗੱਲ ਹੈ।
ਇਹ ਵੇਖੋ, ਹਾਂ ਠੀਕ ਹੈ, ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਕਿਸੇ ਦਾ ਦਿਲ ਦੁਖਾਇਆ, ਸਮਝ ਲਓ ਕਿ ਯਾਰ ਠੀਕ ਹੈ, ਅਗਰ ਤੈਨੂੰ ਨਹੀਂ ਪਸੰਦ ਤਾਂ ਉਹਨੂੰ ਕਹ ਭਾਈ ਮੈਂ ਤੇਰੇ ਕੋਲ ਪੈਸੇ ਵੀ ਨਹੀਂ ਲੈਣਾ, ਠੀਕ ਹੈ, ਲਿਆਦਾ ਮੈਂ ਤੇਰੇ ਤੋਂ ਘੱਟ ਹੋਣ ਲੱਗੀ ਹਾਂ, ਹਾਂ ਠੀਕ ਹੈ, ਨਹੀਂ ਮੈਂ ਵੀ ਤੇਰੇ ਤੋਂ ਆਪਣਾ ਬ੍ਰੇਕਅਪ ਜਾਂ ਜੋ ਵੀ ਕਰਨਾ ਕਰ, ਪਰ ਇਹ ਤਾਂ ਨਾ ਕਰ ਉਹ ਤਾਂ ਪੈਂਤੀ ਪੈਂਤੀ ਲੱਖ ਖਾ ਕੇ ਤੂੰ ਬ੍ਰੇਕਅਪ ਕੀਤਾ।
ਹਾਂ, ਮੈਂ ਮੈਨੂੰ ਤੂੰ ਨਹੀਂ ਪਸੰਦ, ਹਾਂ ਅਸੀਂ ਐਜ਼ ਅ ਫਰੈਂਡ, ਮਤਲਬ ਤੁਸੀਂ ਆਪਸ 'ਚ। ਹਾਂ, ਉਹਦਾ ਪੈਂਤੀ ਲੱਖ ਵੀ ਖਾ ਕੇ ਤੇ ਉਹਨੂੰ ਬ੍ਰੇਕਅਪ ਕੀਤਾ।
ਬ੍ਰੇਕਅਪ ਕਾਹਦਾ ਕੀਤਾ? ਉਹਦੀਆਂ ਬ੍ਰੇਕਾਂ ਫੇਲ ਹੋ ਗਈਆਂ, ਉਹ ਵਿਚਾਰਾ ਵੀਲ ਚੇਅਰ ਤੇ ਆ ਗਿਆ।
ਨਹੀਂ, ਉਹ ਗੱਲ ਗਲਤ ਸੀ, ਧੱਕਾ ਸੀ ਵਾਕਈ ਕਿ ਇਹ ਗੱਲ ਨਹੀਂ ਸੀ ਹੋਣੀ ਚਾਹੀਦੀ।
ਭਾਜੀ ਧੱਕਾ ਜੇ,
ਹਾਂਜੀ, ਵਾਕਈ ਬਾਜੀ ਧੱਕਾ ਹੈ।
ਭਾਜੀ ਧੱਕਾ ਜੇ, ਠੀਕ ਹੈ, ਉਹ ਧੱਕਾ ਜੇ।
ਉਹ ਸਾਫ਼ ਹੋ ਗਿਆ, ਕਹਿੰਦੇ ਸੱਤ ਦਿਨ ਕੰਮ ਤੇ ਜਾਓ ਤੇ ਅੱਠਵੇਂ ਐਤਵਾਰ ਵਾਲੇ ਦਿਨ ਵੀ ਜੇ ਤੁਰ ਜਾ।
ਦੂਜੀ ਅੱਛਾ, ਸਾਡੇ ਨਾ ਇੱਥੇ ਲਹਿੰਦੇ Punjab ਦੇ ਵਿੱਚ ਨਾ, ਤੇ ਹੁਣ ਵੀਰਾ ਬਾਰ-ਬਾਰ ਕਹਿ ਰਹੇ ਸੀ ਨਾ ਕਿ ਕੱਕੀ ਬੁਰੀ, ਮਤਲਬ ਕਿ ਆਪਣਾ ਰੰਨ, ਪਰ ਸਾਡੇ ਇੱਥੇ ਨਾ ਜਿਹੜਾ ਮੁਹਾਵਰਾ ਬੋਲਿਆ ਜਾਂਦਾ ਨਾ ਅਕਸਰ, ਉਹ ਇਹ ਬੋਲਿਆ ਜਾਂਦਾ, ਕੱਕਾ ਬੁਰਾ ਬੰਦਾ ਤੇ ਮੁੱਛਾਂ ਵਾਲੀ ਰੰਨ।
ਬੰਦਾ ਤੇ ਕੋਈ ਗੱਲ ਨਹੀਂ।
ਇਸ ਤੋਂ ਜਿੰਨਾ ਤੁਹਾਡੇ ਕੋਲ ਬਚ ਹੁੰਦਾ ਜੇ ਓਨਾ ਬਚੋ, ਠੀਕ ਹੈ, ਕਿਉਂ ਇਹਨਾਂ ਇਹ ਧੋਖਾ ਹੀ ਦਿੰਦੇ ਨੇ।
ਬੱਚੋ ਬਿਲਕੁਲ।
ਠੀਕ,
ਮੇਰਾ ਦਿਮਾਗ ਐ ਠੱਕ ਠੱਕ ਵੱਜਣ ਲੱਗ ਪਿਆ ਹੱਸ ਹੱਸ ਕੇ।
ਉਹ ਵਾਕਈ ਉਹ ਭਾਈ ਉਹ ਜਿੰਨੀ ਉਹਨੇ ਕਾਲੋ ਦੀ ਕਰ ਛੱਡੀ ਹੈ ਨਾ, ਖੁਦਾ ਦੀ ਕਸਮ ਹੈ, ਤੋਬਾ ਤੋਬਾ ਤੋਬਾ।
ਉਹ ਵਿਚਾਰੀ ਉਹਦੇ ਹੱਥੇ ਚੜ ਗਈ।
ਉਹ ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈ, ਠੀਕ ਹੈ।
ਉਹਨੇ ਵੀ ਐਤਕੀ ਅਖੀਰ ਦੀਆਂ ਉਹ ਰੀਲਾਂ ਬਣਾਈਆਂ ਨੇ।
ਅੱਛਾ ਵੀ ਵੇਖੋ, ਟੈਟੂ ਵਾਲੇ ਨੇ ਕਿਹਾ ਸਾਡੇ ਕੋਲ instagram ਤੇ ਸ- ਉਹ ਸੈਲੈਬ੍ਰਿਟੀ ਆ ਗਈ ਹੈ, ਠੀਕ ਹੈ, ਉਹ ਕਹਿੰਦਾ ਇਹਦੀ ਬੂਥੀ ਤੇ ਬਣਾ ਲੇਗਾ ਤੇ ਦੰਦ ਕਿਵੇਂ ਬਣਾਏਗਾ?
ਕਹਿੰਦਾ ਮੈਂ ਨਕਸ਼ ਤੇ ਉਹਦੇ ਕੋਈ ਲੱਭਣੇ ਨਹੀਂ ਪਾਉਣ ਵਾਸਤੇ ਤੇ ਕੀ ਪਾਵੇਂਗਾ
ਕਹਿੰਦਾ ਸ਼ਾਮ ਤੋਂ ਬਾਅਦ ਤੂੰ ਦਿਸਦੀ ਨਹੀਂ ਹੈ। ਅੱਛਾ, ਇਹੋ ਜਿਹੀ ਇਹੋ ਜਿਹੀ ਕੁੜੀ ਰੋਡ ਤੇ ਖਲੋਤੀ ਹੋਵੇ ਨਾ, ਹੱਸੇ ਤੇ ਪਰਲਾ ਦੰਦ ਬ੍ਰੇਕ ਮਾਰਦਾ, ਉਹ ਅੱਛਾ ਤੂੰ ਖਲੋਤੀ ਹੈ ਨਾ, ਹੱਸਦੀ ਨਾ ਤੇ ਹੁਣੇ ਗੱਡੀ ਤੇ ਵਿੱਚ ਵੱਜਣੀ ਸੀਗੀ।
ਅਖੀਰ ਵੈਸੇ ਨਾ ਅਖੀਰ ਹੈ।
ਤੋਬਾ ਤੋਬਾ ਤੋਬਾ।
ਹਾਏ, ਅੱਛਾ ਫਿਰ ਅੱਛਾ ਉਹਨੂੰ ਗੱਲਾਂ ਕਰ ਵੀ ਲੈਂਦਾ, ਫਿਰ ਕਹਿੰਦਾ ਗ- ਗਰੀਬ ਹੈ ਜੀ, ਉਹਦਾ ਰੱਬ ਦਾ ਜੀ ਹੈ, ਇਹਨੂੰ ਗੱਲਾਂ ਨਹੀਂ ਕਰਨੀਆਂ, ਚਲੋ ਉਹਦੇ ਕਮੈਂਟ ਪੜ੍ਹਨੇ, ਚਲੋ ਉਹਦੇ ਕਮੈਂਟ ਪੜ੍ਹਨੇ ਤੇ ਕਮੈਂਟਾਂ 'ਚ ਵੀ ਅਖੀਰ ਹੋਈ ਹੁੰਦੀ ਹੈ ਵਿਚਾਰੀ ਦੀ ਬਿਸਤੀ।
ਇਹਨਾਂ ਦੇ ਕਮੈਂਟ ਪੜ੍ਹਦੇ ਆ। ਅੱਛਾ ਯਾਰ ਉਹ ਭਾਈ ਜਾਨ, ਬੰਦਾ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਦੁਖੀ ਹੋ ਕੇ ਕਮੈਂਟ ਕਰਦਾ ਏ, ਇੰਜ ਕਰਕੇ ਬੰਦਾ ਪੋਸਟ ਕਰੇ ਉੱਤੇ ਵੇਖੇ ਫੇਰ ਆ ਗਈ ਕਾਲੋ, ਇੰਜ ਦੋ ਕਰੇ ਫੇਰ ਕਾਲੋ ਆ ਗਈ, ਠੀਕ ਹੈ ਜੀ।
ਕਹਿੰਦੇ ਨੇ ਹਮ, ਨਹੀਂ ਜਿਹੜਾ ਮੁੰਡਾ ਵੀ ਉਹ ਤੇ ਨਾਲ ਵਧੀਆ ਵਾ।
ਮੁੰਡਾ ਠੀਕ ਹੈ, ਠੀਕ ਹੈ, ਉਹ ਕਹਿੰਦਾ ਓਏ ਅਸੀਂ ਪਾਰੀ ਕਰ ਲਈ ਓਏ,
ਕਹਿੰਦਾ ਉਹਨਾਂ ਨੇ ਕਰੂਰੀਆਂ।
ਹੁਣ ਤੇਜ਼ਾਬ ਨਾਲ ਹੀ ਕਲੂਰੀਆਂ ਕਰਨੀਆਂ ਪੈਣੀਆਂ ਨੇ।
ਹਾਏ ਹਾਏ ਮੇਰੇ ਰੱਬਾ, ਵੈਸੇ ਬੜਾ ਹਾਜ਼ਰ ਦਿਮਾਗ ਹੈ ਬਈ ਇਹ ਕਾਮੇਡੀ ਬੁਆਏ ਵਾਲਾ, ਬਹੁਤ ਹਾਜ਼ਰ ਦਿਮਾਗ ਹੈ।
ਓਹ ਕਸਮ ਹੈ ਕੱਢ ਵੱਟ ਛੱਡਦਾ ਈ, ਠੀਕ ਹੈ। ਜਿੰਨਾ ਅਹ, ਮੇਰਾ ਖਿਆਲ ਦਿਮਾਗ ਮੇਰਾ ਨਾ ਅਹ, ਜਿੰਨੀ ਸਟ੍ਰੈਸ ਸੀ, ਪਰੇਸ਼ਾਨੀ ਸੀ ਨਾ, ਉਹ ਦਿਮਾਗ ਇੰਜ ਮੇਰਾ ਖੁੱਲ ਗਿਆ, ਮੈਨੂੰ ਆਪ ਨਹੀਂ ਸਮਝ ਲੱਗਦੀ। ਅੱਜ ਤੇ ਮੈਨੂੰ ਵੀ ਇੰਜ ਲੱਗਦਾ ਜਿਵੇਂ ਮੈਂ ਕਾਲੋ ਦਾ ਭਰਾ ਬਣਿਆ ਹੋਇਆ ਵਾਂ। ਆ ਮੈਨੂੰ ਵੀਰੇ ਖੁਦਾ ਦੀ ਕਿ ਮੈਂ ਖੁਦ ਹੀ ਮੈਂ ਆ ਲੱਗ ਰਿਹਾ, ਉਹ ਮੈਂ ਕੀ ਕਿ ਵਿੱਚ ਵੀ ਕਹਿਣ ਲੱਗਾ ਸੀਗਾ, ਠੀਕ ਹੈ, ਕਾਲੋ ਇੰਜ ਲੱਗਦੀ ਜਿਵੇਂ ਮੇਰੀ ਵੱਡੀ ਭੈਣ ਹੈ, ਠੀਕ ਹੈ, ਪਰ ਵੀਰੇ ਮੇ- ਮੇਰਾ ਤੇ ਹੋਇਆ ਬੜਾ ਸਾਂਭ ਸਾਂਭ ਕੇ ਹੈ, ਕਾਲੋ ਦਾ ਹੋਇਆ ਫਿਰ ਫਿਰ ਕੇ,
ਹਾਏ ਅੱਲਾ, ਰੰਗ ਉੱਡ ਗਿਆ ਉਸ।
ਰੰਗ ਉੱਡ ਗਿਆ, ਸਾਰਾ ਕੁਝ ਹੀ ਉੱਡ ਗਿਆ।
ਠੀਕ ਹੈ, ਇੰਝ ਨਹੀਂ ਲੱਗਦਾ।
ਹੋਏ ਅੱਲਾ, ਪਰ ਅਜੇ ਨਹੀਂ ਹਿੰਮਤ ਨਹੀਂ ਹੈ ਭਈ ਇੰਨਾ ਬੰਦਾ ਹੱਸੇ ਹੈ।
ਯਕੀਨ ਮੰਨੋ, ਮੈਨੂੰ ਜਿਹੜਾ ਵੇਖਦਾ ਨਾ, ਉਹ ਮੈਨੂੰ ਕਹਿੰਦਾ, "ਓਏ, ਤੈਨੂੰ ਕੀ ਹੋਇਆ?"
ਤੈਨੂੰ ਕੀ ਹੋਇਆ?
ਮੈਂ ਕਿਹਾ, ਮੈਨੂੰ ਤਾਂ ਕੁਛ ਨਹੀਂ ਹੋਇਆ। ਉਹ ਇੰਨਾ ਕੁ ਮੂੰਹ ਕਹਿੰਦਾ ਚੂਚੇ ਵਰਗਾ ਕੱਢ ਲਿਆ ਈ। ਮੈਂ ਕਿਹਾ, ਅੱਗੇ ਕਿਹੜਾ ਮੈਨੂੰ ਨਹਾਉਣਾ ਟੱਪ ਜਿੱਡਾ ਮੂੰਹ ਸੀਗਾ, ਠੀਕ ਹੈ।
ਹਾਏ ਅੱਲਾ।
ਪਰ ਇਹ ਵੇ ਕਿ ਵਾਕਿਆ ਅੱਜ ਮੈਨੂੰ ਅੱਜ ਮੈਨੂੰ ਮਹਿਸੂਸ ਹੋ ਰਿਹਾ।
ਅਸਰ। ਹਾਂ, ਕੁਝ ਉਹਦਾ ਪਰਛਾਵਾਂ ਪੈ ਗਿਆ ਤੁਹਾਡੇ।
ਕੁਛ ਕਾਲੋ ਦਾ ਪਰਛਾਵਾਂ ਪੈ ਗਿਆ, ਕੁਛ ਮੈਨੂੰ ਵੈਸੇ ਵੀ ਨਾ ਨਹੀਂ। ਔਰ ਮੈਨੂੰ ਅੱਜ ਵਾਹਵਾ ਹੀ ਜਣਿਆਂ ਨੇ ਕਹਿ ਦਿੱਤਾ ਸੀ, ਉਹਨੇ ਕਿਹਾ, ਤੈਨੂੰ ਵੀਰੇ ਕੀ ਹੋਇਆ?
ਹਾਂ, ਕਿ ਮਾੜਾ ਮਾੜਾ ਮੇਨ ਗੱਲ ਭਲਾ ਕੀ ਹੈ?
ਠੀਕ ਹੈ।
ਮੇਨ ਗੱਲ ਇਹ ਵਾ ਕਿ ਮੈਂ ਤੁਹਾਨੂੰ ਖਵਾਇਆ ਪਿਲਾਇਆ ਨਹੀਂ।
ਹਾਂ, ਪਰ ਇਹ ਵੇ ਕਿ ਮੈਂ ਨਹੀਂ ਕਸਰ ਛੱਡੀ, ਮੈਂ ਕਿਹਾ ਤੂੰ ਜੋ ਖਾਣਾ ਹੈ।
ਮਤਲਬ ਕਿੰਨੇ ਦਿਨ ਹੋ ਗਏ ਨੇ ਕਿ ਅਸੀਂ ਖਾਣ ਪਕਾਨ ਮਤਲਬ ਘੱਟ ਕੀਤਾ ਹੋਇਆ, ਮੇਰੇ ਹੱਥੋਂ ਨਹੀਂ ਤੁਸੀਂ ਖਾਧਾ ਪਕਾਇਆ, ਫਿਰ ਇਹ ਮੰਨਦੇ ਹੋ ਨਾ ਮੈਂ ਤੁਹਾਡੀ ਸੇਵਾ ਕਰਨੀ ਹੈ।
ਹਾਂ, ਠੀਕ ਹੈ, ਪਰ ਇਹ ਤੇ ਵੇਖ ਕਿ ਤੂੰ ਬਿਮਾਰ ਸੀਗੀ, ਮੈਂ ਦਿਨ ਰਾਤ ਵੀ ਤੇ ਇੱਕ ਕੀਤਾ ਨਾ।
ਹਾਂ, ਬਿਲਕੁਲ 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 ਇਹ
ਠੀਕ ਹੈ, ਆਪਣਾ ਬੇੜਾ ਗਰਕ ਕਰ ਲਿਆ ਮੈਂ, ਠੀਕ ਹੈ ਜੀ, ਪਰ ਵੇਖ ਲਾ ਤੈਨੂੰ ਠੀਕ ਕੀਤਾ ਨਾ।
ਨਹੀਂ ਨਹੀਂ, ਤੁਹਾਨੂੰ ਆ ਪੰਜਾਂ ਦਿਨਾਂ ਦੇ ਵਿੱਚ ਵੇਖ ਕੇ ਮੈਂ ਤੁਹਾਨੂੰ ਦੁਬਾਰਾ ਗੱਭਰੂ ਜਵਾਨ ਕਰ ਦੇਣਾ।
ਝੋਟਾ ਬਣਾ ਦੇਂਗੀ ਝੋਟਾ?
ਆਹੋ।
ਰਹਿਣਾ ਤਾਂ ਕਾਲਾ ਹੀ ਹੈ ਫਿਰ ਵੀ ਮੈਂ।
ਨਹੀਂ, ਹੋ ਜਾਏਗਾ, ਰੰਗ ਵੀ ਸਹੀ ਹੋ ਜਾਏਗਾ।
ਕਰੀਮ ਲਾ ਲਿਆ ਕੇ ਦੇਂਗੀ?
ਹਾਂ, ਫੇਸ਼ੀਅਲ ਫੁਸ਼ਲ ਕਰਾਂਗੇ ਨਾ, ਫਿਰ ਸਹੀ ਹੋ ਜਾਏਗੀ।
ਨਾਈ ਮੈਨੂੰ ਨਾ ਉਹਨੇ ਉਹ ਨਾਈ ਨੇ ਵੀ ਕਹਿਣਾ, ਭਾਜੀ ਤੁਹਾਡਾ ਮੋਟਰਸਾਈਕਲਾਂ ਦਾ ਕੰਮ ਹੈ। ਮੈਂ ਕਹਿਣਾ ਕਿਉਂ ਗਰੀਸ ਮਲੀ ਹੋਈ ਮੂੰਹ ਦੇ ਉੱਤੇ ਤੁਸੀਂ।
ਹਾਂ,
ਚਲੋ ਜੀ, ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ।
ਬਾਕੀ ਹੈ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ, ਦੁਆਵਾਂ ਯਾਦ ਰੱਖੋ।
ਰੱਬ ਰਾਖਾ।